ਔਰ ਮੀਟਿੰਗ ਦਾ ਕੀ ਵਿਸ਼ਾ ਔਰ ਕੀ ਕਹਿਣਾ ਚਾਹੋਗੇ?
ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਮੰਡ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਬੇਗੋਵਾਲ ਪ੍ਰਧਾਨ। ਅੱਜ ਜਿਹੜੀ ਮੀਟਿੰਗ ਨਡਾਲੇ ਦੇ ਵਿੱਚ ਸਰਦਾਰ ਜੋਗਾ ਸਿੰਘ ਦੇ ਪ੍ਰਧਾਨਗੀ ਹੇਠ ਹੋਈ ਆ, ਉਹ ਜਿਹੜੀ ਇੱਕ ਅਹਿਮ ਮੁੱਦਿਆਂ ਉੱਤੇ ਹੋਈ ਆ, ਜੋ ਟਰੰਪ ਸਰਕਾਰ ਦੇ ਨਾਲ ਮੋਦੀ ਸਰਕਾਰ ਨੇ ਸਮਝੌਤਾ ਕੀਤਾ ਆ ਖੇਤੀ ਸੈਕਟਰ ਦੇ ਵਿੱਚ, ਉਹਦਾ ਵਿਰੋਧ ਕਰਨ ਵਾਸਤੇ ਜਿਹੜਾ ਵਾ ਉਹ ਇੱਕ ਲਾਮਬੰਦੀ ਕੀਤੀ ਗਈ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨੇ ਸਮਝੌਤਾ ਕੀਤਾ ਆ, ਉਹਦੇ ਖਿਲਾਫ ਜਿਹੜਾ ਇੱਕ ਵੱਡਾ ਮੋਰਚਾ ਖੋਲ੍ਹਿਆ ਜਾ ਰਿਹਾ ਆ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜੀ ਅਸੀਂ ਇਕੱਤਰਤਾ ਕਰਕੇ ਇੱਕ ਵੱਡੀ ਮੀਟਿੰਗ ਕੀਤੀ ਆ ਔਰ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਜ਼ਿਲ੍ਹੇ ਦੀ ਜਿਹੜੀ ਮੀਟਿੰਗ ਆ ਸਾਡੇ ਇਸ ਇਲਾਕੇ ਦੇ ਵਿੱਚ ਹੋਊਗੀ, ਜਿਹਦੇ ਵਿੱਚ ਸਰਦਾਰ ਹਰਮੀਤ ਸਿੰਘ ਜੀ ਕਾਦੀਆਂ ਪਹੁੰਚਣਗੇ ਆਪ ਔਰ ਲੋਕਾਂ ਨੂੰ ਜਿਹੜਾ ਇਹ ਸਾਡਾ ਇਹਨੇ ਸਾਡੇ ਵਾਸਤੇ ਜਿਹੜਾ ਟੋਇਆ ਪੁੱਟਿਆ ਮੋਦੀ ਸਰਕਾਰ ਨੇ, ਉਹ ਦੱਸਣਗੇ ਕਿ ਸਾਡੇ ਵਾਸਤੇ ਕਿੰਨਾ ਘਾਤਕ ਆ, ਕਿਉਂਕਿ ਬਹੁਤ ਵੱਡਾ ਇੱਕ ਧੋਖਾਧੜੀ ਕੀਤੀ ਆ ਮੋਦੀ ਸਰਕਾਰ ਨੇ ਭਾਰਤ ਦੇ ਜਿਹੜੇ ਕਿਸਾਨ ਉਹਨਾਂ ਦੇ ਨਾਲ। ਇਸ ਕਰਕੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ।
ਸਵਾਮੀਨਾਥਨ ਰਿਪੋਰਟ ਦੀ ਗੱਲ ਕੀਤੀ ਜਾਵੇ ਜਾਂ ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਜਾਵੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬੜੇ ਲੰਬੇ ਸਮੇਂ ਤੋਂ ਮੰਗ ਹੈ ਕਿਸਾਨਾਂ ਦੀ।
ਵੇਖੋ ਜੀ, ਇਹ ਅਸੀਂ ਤੇ ਮੰਗ ਕਰ ਰਹੇ ਸੀਗੇ ਸਾਨੂੰ ਐਮਐਸਪੀ ਦੀ ਗਰੰਟੀ ਜਿਹੜੀ ਦਿੱਤੀ ਜਾਵੇ ਔਰ ਜਿਹੜੇ ਭਾਅ ਫਸਲਾਂ ਦੇ ਸਹੀ ਮਿਲਣ, ਪਰ ਉਲਟਾ ਉਹਦੇ ਉਹਦੇ ਉਲਟਾ ਜਿਹੜਾ ਸਰਕਾਰ ਨੇ ਜਿਹੜਾ ਫੈਸਲਾ ਜਿਹੜਾ ਫਰਮਾਨ ਸੁਣਾ ਦਿੱਤਾ ਆ ਕਿ ਜਿਹੜਾ ਟਰੰਪ ਦੇ ਨਾਲ ਜਿਹੜਾ ਇਹਨੇ ਇੱਕ ਰਾਜੀਨਾਮਾ ਕਰ ਲਿਆ ਔਰ ਸਮਝੌਤਾ ਕੀਤਾ ਆ, ਉਹਦੇ ਉਹਦੇ ਵਿੱਚ ਉਹਦੇ ਨਾਲ ਜਿਹੜਾ ਵਾ ਸਾਡੇ ਕਿਸਾਨਾਂ ਦੀ ਗਲਾ ਘੁੱਟ ਦਿੱਤਾ ਇਹਨਾਂ ਨੇ। ਇਸ ਕਰਕੇ ਜਿਹੜੀਆਂ ਵਾ ਇਹ ਬਹੁਤ ਤਗੜੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇੱਕ ਦਿਨ ਇਕੱਠੀਆਂ ਹੋ ਕੇ ਤੇ ਹੰਭਲਾ ਮਾਰਨਗੀਆਂ ਔਰ ਫਿਰ ਵੱਡਾ ਇੱਕ ਜਿਹੜਾ ਵਾ ਸੰਘਰਸ਼ ਜਿਹੜਾ ਵਾ ਵਿੱਢਿਆ ਜਾਊਗਾ।
ਪ੍ਰਧਾਨ ਜੀ, ਬਿਜਲੀ ਸੋਧ ਬਿੱਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਘਰਾਂ 'ਚ ਮੀਟਰ ਜਿਹੜੇ ਚਿੱਪ ਵਾਲੇ ਲਗਾਏ ਜਾ ਰਹੇ ਆ, ਲਗਾਏ ਲਾਏ ਵੀ ਜਾ ਰਹੇ ਕਿਸਾਨਾਂ ਵੱਲੋਂ।
ਵੇਖੋ ਜੀ, ਜਿਹੜਾ ਮੀਟਰ ਵਾ ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ, ਉਹ ਸਿੱਧਾ ਸਿੱਧਾ ਜਿਹੜਾ ਵਾ ਜਿਹੜੇ ਛੋਟੇ ਵਰਗ ਦੇ ਲੋਕ ਵਾ ਉਹਨਾਂ ਵਾਸਤੇ ਧੋਖਾਧੜੀ ਹੈ, ਕਿਉਂਕਿ ਜਿਹੜੀ ਇਹਨਾਂ ਛੇ ਸੌ ਯੂਨਿਟ ਮਾਫ ਕੀਤੀ ਆ ਉਹਦੇ ਵਿੱਚੋਂ ਖਹਿੜਾ ਛਡਾਉਣ ਵਾਸਤੇ ਇਹਨਾਂ ਜਿਹੜੇ ਆ ਅਡਾਨੀ ਅੰਬਾਨੀ ਦੇ ਨਾਲ ਰਲ ਕੇ ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ। ਉਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਆਪਾਂ ਮੋਬਾਈਲਾਂ ਦੇ ਵਿੱਚ ਚਿੱਪਾਂ ਪਾਵਾਂਗੇ ਤੇ ਪੈਸੇ ਪਾਉਂਦੇ ਆ ਮਹੀਨੇ ਬਾਅਦ ਤੇ ਉਹ ਜਿਹੜਾ ਮੋਬਾਈਲ ਚੱਲਦਾ, ਇਸੇ ਤਰ੍ਹਾਂ ਹੀ ਜਿਹੜਾ ਮੀਟਰ ਉਹ ਚੱਲਿਆ ਕਰਨਾ। ਉਹਦਾ ਡਟ ਕੇ ਅਸੀਂ ਵਿਰੋਧ ਕਰ ਰਹੇ ਹਾਂ ਔਰ ਕਰਦੀਆਂ ਰਹਿਣਗੀਆਂ ਜਥੇਬੰਦੀਆਂ ਜਦ ਤੱਕ ਇਹ ਫੈਸਲਾ ਵਾਪਸ ਨਹੀਂ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜੋ ਅੱਜ ਹਰ ਮਹੀਨੇ ਦੇ ਮਹੀਨੇ ਆਪਣੀ ਮੀਟਿੰਗ ਬੌਲੀ ਸਾਹਿਬ ਹੁੰਦੀ ਸੀ ਬਾਰਾਂ ਤਰੀਕ ਨੂੰ, ਅੱਜ ਵੀ ਕੀਤੀ ਗਈ ਹੈ। ਇੱਕ ਤੇ ਇਸ ਮੁੱਦੇ ਤੇ ਕੀਤੀ ਮੀਟਿੰਗ, ਜੋ ਅੱਜ ਸਾਡੇ ਤੁਸੀਂ ਦੇਖਿਆ ਹੈ ਇਹ ਸਰਕਾਰਾਂ ਨੇ ਜਿਸ ਤਰ੍ਹਾਂ ਸੰਯੁਕਤ ਮੋਰਚੇ ਵੱਲੋਂ ਵੀ ਦੂਜਿਆਂ ਵੱਲੋਂ ਵੀ ਕੱਲਿਆਂ ਕੱਲੀਆਂ ਜਥੇਬੰਦੀਆਂ ਨੂੰ ਇਹ ਸਰਕਾਰਾਂ ਧੱਕੇ ਕਰ ਰਹੀਆਂ ਹਨ। ਤੁਸੀਂ ਦੇਖਿਆ ਜਿੱਦਾਂ ਬੀਬੀਆਂ ਨੂੰ, ਆਪਣੇ ਕਿਸਾਨਾਂ ਨੂੰ ਲਾਠੀਚਾਰਜ ਚੱਲ ਰਿਹਾ, ਅਸੀਂ ਉਹਦੀ ਬਹੁਤ ਤਗੜੀ ਨਿੰਦਣਯੋਗ ਗੱਲ ਕਰਦੇ ਹਾਂ ਜਿਹੜਾ ਇੰਨਾ ਸਰਕਾਰਾਂ ਇਹ ਧੱਕਾ ਕਰ ਰਹੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਅੱਗੇ ਅਪੀਲ ਕਰਦਾ, ਆਪਾਂ ਜੁੜ ਕੇ ਸਾਰਿਆਂ ਨੇ ਰਲ ਕੇ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਆਪਾਂ ਕੋਈ ਆਵਾਜ਼ ਉਠਾਉਣੀ ਹੈ। ਇਕੱਲੇ ਇਕੱਲੇ ਨੇ ਨਹੀਂ ਰਹਿਣਾ, ਜੋ ਵੀ ਕੋਈ ਕਾਰੋਬਾਰ ਹੈ ਕਿਸੇ ਦਾ ਨਾਲ ਕਰਾਇਆ ਕਰਨਾ ਵੀਰ ਭਰਾਵੋ। ਇਸ ਕਰਕੇ ਮੇਰੀ ਬੇਨਤੀ, ਖਾਸ ਕਰਕੇ ਅੱਜ ਅਸੀਂ ਮੀਟਿੰਗ ਕੀਤੀ ਸੀ ਕਿ ਉਸ ਮੁੱਦੇ ਤੇ ਵੀ ਆਪਾਂ ਬੋਲਣਾ। ਜੇਕਰ ਇਕੱਲੇ ਇਕੱਲੇ ਰਾਹ ਦੇ ਤੇ ਆਪਣਾ ਨਹੀਂ ਕੰਮ ਠੀਕ ਹੋਏਗਾ, ਸਾਰਿਆਂ ਮੁੱਦਿਆਂ ਤੇ ਇਕੱਠੇ ਹੋ ਕੇ ਆਪਾਂ ਇਹ ਗੱਲਬਾਤ ਕਰਨੀ ਹੈ। ਅੱਜ ਅਸੀਂ ਆਪਣੇ ਨਡਾਲੇ ਬਲਾਕ 'ਚ ਵੀ ਉੱਥੋਂ ਮੀਟਿੰਗ ਕਰਕੇ ਆਏ ਸੀ, ਐਸ ਡੀ ਓ ਸਾਹਿਬ ਨਵੇਂ ਆਏ ਸਾਡੇ ਨਡਾਲਾ, ਉਹਨਾਂ ਨਾਲ ਵੀ ਮੀਟਿੰਗ ਕੀਤੀ ਹੈ। ਜਿੱਦਾਂ ਪਿੰਡਾਂ ਦੇ ਵਿੱਚ ਬਹੁਤ ਹੀ ਮੀਟਰ ਲੋਕਾਂ ਦੇ ਡਿੱਗੇ ਨੇ, ਜਾਲ ਵਿਛਿਆ ਹੈ, ਮੀਟਰ ਥੱਲੇ ਡਿੱਗੇ ਆ, ਉਹਨਾਂ ਬਾਰੇ ਉਹਨਾਂ ਨੂੰ ਦੱਸਿਆ ਵੀ ਉਹਨਾਂ ਦੇ ਬਕਸੇ ਲਾਓ ਨਵੇਂ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਜਿਹਦੇ ਕੋਈ ਟਰਾਂਸਫਾਰਮ ਲੱਗਣ ਵਾਲਾ ਉਹ ਟਰਾਂਸਫਾਰਮ ਲਾਓ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕੱਲ੍ਹ ਨੂੰ ਤੁਹਾਡੇ ਨਾਲ ਜੇਈ ਸਾਹਿਬ ਭੇਜਾਂਗੇ, ਜਿਹੜੇ ਜਿਹੜੇ ਕੰਮ ਤੁਹਾਡੇ ਕਰਨ ਵਾਲੇ ਨੇ ਤੁਸੀਂ ਸਾਨੂੰ ਆਪਣੇ ਤੌਰ ਤੇ ਦੱਸੋ। ਸਾਡੇ ਕਪੂਰਥਲੇ ਵੀ ਸਾਡੀ ਮੀਟਿੰਗ ਹੋਈ ਸੀ ਐਕਸੀਅਨ ਸਾਹਿਬ ਨਾਲ, ਉਹਨਾਂ ਨੇ ਇਸੇ ਕਰਕੇ ਸਾਡੇ ਨਾਲ ਮੀਟਿੰਗ ਕੀਤੀ ਸੀ। ਅੱਜ ਇਹਨਾਂ ਨੂੰ ਦੱਸਣ ਬਾਰੇ ਆਏ ਸੀ ਵੀ ਉਹਨਾਂ ਦੀ ਵੀ ਮੀਟਿੰਗ ਅਸੀਂ ਢਿਲਵਾਂ ਬਲਾਕ, ਬੇਗੋਵਾਲ ਬਲਾਕ, ਆਪਣੇ ਤਿੰਨੇ ਨਡਾਲਾ ਬਲਾਕ ਇਹਨਾਂ ਦੇ ਵਿੱਚ ਰੱਖਣੀ ਉਹਨਾਂ ਦੀ ਸਾਹਿਬ ਉਹਨਾਂ ਦੀ, ਤੋਂ ਆਉਣ ਵਾਲੇ ਸਮੇਂ 'ਚ ਬਿਜਲੀ ਦਾ ਜਿਹੜਾ ਸੋਧ ਏ ਉਹ ਆਪਾਂ ਪਹਿਲਾਂ ਪਹਿਲਾਂ ਆਪਣੇ ਜ਼ਿਮੀਂਦਾਰਾਂ ਨੂੰ ਨਾਲ ਜੁੜ ਕੇ ਕਰਾਉਣਾ, ਇਹ ਸੇਵਾ ਜਿਹੜੀ ਕਰਾਉਣੀ ਹੈ, ਇੱਥੇ ਕਰਕੇ ਇਸ ਕਰਕੇ ਆਏ ਸੀ ਅੱਜ।
ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿੱਦਾਂ ਸਰਦਾਰ ਜੋਗਾ ਸਿੰਘ ਦੀ ਗੱਲ ਕਰ ਰਹੇ ਸੀਗੇ ਕਿ ਸਾਡੀਆਂ ਬੀਬੀਆਂ ਭੈਣਾਂ ਉੱਤੇ ਲਾਠੀ ਚਾਰਜ ਹੋਇਆ, ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਦੇ ਉੱਤੇ ਜਿਹੜਾ ਵਾ ਬਹੁਤ ਤਗੜਾ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ, ਸਾਡੇ ਬਜ਼ੁਰਗ, ਜਿਨ੍ਹਾਂ ਦੀਆਂ ਕਈਆਂ ਦੀਆਂ ਬਾਹਾਂ ਵੀ ਟੁੱਟ ਗਈਆਂ। ਉਸ ਕਰਕੇ ਜਿਹੜਾ ਵਾ ਬਹੁਤ ਤਗੜਾ ਇੱਕ ਨਿੰਦਣਯੋਗ। ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਕਿ ਅਸੀਂ ਇਹ ਧਰਨੇ ਲੱਗਣ ਨਹੀਂ ਦੇਣੇ, ਸਾਨੂੰ ਇਹ ਨਹੀਂ ਪਤਾ ਵੀ ਇਹਨੇ ਬਿਲਕੁਲ ਇਹ ਸਾਨੂੰ ਇਸ ਤਰ੍ਹਾਂ ਕੁੱਟ ਕੇ ਨਹੀਂ ਲੱਗਣ ਦੇਣੇ। ਪਹਿਲਾਂ ਤਾਂ ਕਹਿੰਦਾ ਹੈਗਾ ਵੀ ਲੱਗਣ ਨਹੀਂ ਕੇ ਦੇਣੇ, ਤੇ ਅਸੀਂ ਭੁਲੇਖੇ ਰਹੇ ਵੀ ਇਹਨੇ ਸਾਡੇ ਪਹਿਲਾਂ ਪਹਿਲਾਂ ਹੀ ਕੰਮ ਕਰ ਲਿਆ ਕਰਨੇ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹਨੇ ਸਾਡੀਆਂ ਲੱਤਾਂ ਬਾਹਾਂ ਤੱਕ ਤੋੜਨ ਤੱਕ ਸਾਨੂੰ ਉਠਾ ਦੇਣਾ ਆ। ਜਿਹੜਾ ਇਹ ਨਿੰਦਣਯੋਗ ਆ, ਭਗਵੰਤ ਮਾਨ ਸਰਕਾਰ ਨੇ ਜਿਹੜਾ ਕੰਮ ਕੀਤਾ ਬਹੁਤ ਘਟੀਆ ਕਰਤੂਤ ਆ ਇਹਦੇ ਵਾਸਤੇ, ਕਿਉਂਕਿ ਜੇ ਅਸੀਂ ਦਿੱਲੀ ਦੇ ਵਿੱਚ ਧਰਨਾ ਲਾਇਆ, ਇੱਕ ਸਾਲ ਤੇਰਾਂ ਮਹੀਨੇ ਜਿਹੜਾ ਧਰਨਾ ਜਿਹੜਾ ਉੱਥੇ ਚੱਲਿਆ, ਕਿਸੇ ਨੇ ਸਾਡੇ ਉੱਤੇ ਫੁੱਲ ਤੱਕ ਨਹੀਂ ਮਾਰਿਆ ਕਿਸੇ ਸਰਕਾਰ ਨੇ। ਤੇ ਜਿਹੜੀ ਸਾਡੀ ਆਪਣੀ ਸਰਕਾਰ, ਜਿਹੜੀ ਅਸੀਂ ਆਪ ਲੋਕਾਂ ਨੇ ਚੁਣੀ ਆ, ਉਹਨੇ ਉਸ ਸਰਕਾਰ ਨੇ ਜਿਹੜਾ ਵਾ ਬਹੁਤ ਵੱਡਾ ਤਸ਼ੱਦਦ ਕੀਤਾ ਆ। ਉਹਦੀ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪੁਰਜ਼ੋਰ ਨਿੰਦਾ ਕਰਦੇ ਆ ਔਰ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ, ਜਿਹੜੇ ਤੇਰੇ ਪੁਲਿਸ ਪ੍ਰਸ਼ਾਸਨ ਨੇ ਕੰਮ ਕੀਤਾ ਉਹਨਾਂ ਨੂੰ ਸਮਝਾ ਕੇ ਜਿਹੜਾ ਕੰਮ ਜਿਹੜੇ ਜਿਹਦੇ ਵਾਸਤੇ ਉਹਨਾਂ ਧਰਨਾ ਲਾਇਆ ਉਹਦੇ ਉੱਤੇ ਤੈਨੂੰ ਗੌਰ ਕਰਨੀ ਚਾਹੀਦੀ ਆ। ਔਰ ਫਿਰ ਦੁਬਾਰਾ ਅਸੀਂ ਨਿੰਦਿਆ ਕਰਦੇ ਹਾਂ ਸਖਤ ਸ਼ਬਦਾਂ ਦੇ ਵਿੱਚ ਕਿ ਜਿਹੜੀ ਇਹ ਕਰਤੂਤ ਕੀਤੀ ਇਹਨੇ ਘਟੀਆ ਕਰਤੂਤ ਕੀਤੀ।